ਡਾਕਟਰ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅੱਜ ਜਨਮ ਦਿਨ ਆ ਤੇ ਸਾਰਾ ਦੇਸ਼ ਤੇ ਸਾਰਾ ਵਿਸ਼ਵ ਜਿਹੜਾ ਉਹਨਾਂ ਦੇ ਕੰਮਾਂ ਨੂੰ ਮੰਨਦਾ ਵਾ। ਉਹਨਾਂ ਨੇ ਦੇਸ਼ ਵਾਸਤੇ ਜਿਹੜਾ ਸੰਵਿਧਾਨ ਬਣਾਇਆ ਵਾ, ਦੁਨੀਆ ਦੇ ਸਭ ਤੋਂ ਵੱਡਾ ਲੋਕਤੰਤਰ ਦਾ ਸੰਵਿਧਾਨ ਬਣਾਇਆ ਵਾ, ਜਿਹਦੇ ਕਰਕੇ ਅੱਜ ਸਾਡਾ ਦੇਸ਼ ਚੱਲਦਾ ਪਿਆ, ਸਾਡੀ ਰਾਜਨੀਤੀ ਚੱਲਦੀ ਪਈ ਆ, ਸਾਡੀ ਕਾਨੂੰਨ ਪ੍ਰਣਾਲੀ ਚੱਲਦੀ ਪਈ ਆ।
ਤੇ ਜੀ, ਜਿਵੇਂ ਆਹ ਚੋਣਾਂ ਨੂੰ ਲੈ ਕੇ ਕੀ ਤਿਆਰੀਆਂ ਨੇ?
ਦੇਖੋ ਜੀ, ਚੋਣਾਂ ਜਿਹੜੀਆਂ ਹੈਗੀਆਂ ਵਾ, ਅਸੀਂ ਦੋ ਵਾਰੀ ਇੱਥੇ ਸਾਡੀ ਜਿਹੜੀ ਅੰਮ੍ਰਿਤਸਰ ਦੀ ਜਨਤਾ ਵਾ, ਗਲਤੀ ਕਰ ਚੁੱਕੀ ਆ। ਜੇ ਜੇਟਲੀ ਜੀ ਇੱਥੋਂ ਜਿੱਤਦੇ ਤੇ ਅੰਮ੍ਰਿਤਸਰ ਦਾ ਜਿਹੜਾ ਰੂਪ ਹੋਰ ਹੋਣਾ ਸੀ, ਜੇ ਹਰਦੀਪ ਪੁਰੀ ਜੀ ਜਿੱਤਦੇ ਤੇ ਅੰਮ੍ਰਿਤਸਰ ਦਾ ਰੂਪ ਹੋਰ ਹੋਣਾ ਸੀ। ਆਪਣੀ ਗਲਤੀ ਕਰ ਬੈਠੇ, ਆਪਣੀ ਗਲਤੀ ਸੁਧਾਰਨ ਦਾ ਟਾਈਮ ਆ। ਸਾਡੇ ਕੋਲ ਤਾਂ ਇਹੋ ਜਿਹਾ ਨੁਮਾਇੰਦਾ ਆਇਆ ਵਾ ਜਿਹੜਾ ਕਿ ਅਮਰੀਕਾ ਦੇ ਵਿੱਚ ਅੰਬੈਸਡਰ ਰਿਹਾ ਵਾ, ਜਿਹਨੂੰ ਹਰ ਚੀਜ਼ ਦਾ ਪਤਾ ਵਾ ਕਿ ਅਸੀਂ ਅੰਮ੍ਰਿਤਸਰ ਦੀ ਤਰੱਕੀ ਕਿਵੇਂ ਕਰ ਸਕਦੇ ਹਾਂ, ਕਿਵੇਂ ਅੰਮ੍ਰਿਤਸਰ ਦੇ ਲੋਕਾਂ ਨੂੰ ਮਤਲਬ ਕਿ ਵਧੀਆ ਚੀਜ਼ ਦੇ ਸਕਦੇ ਹਾਂ, ਕਿਵੇਂ ਪੰਜਾਬ 'ਚ ਨਸ਼ਾ ਖਤਮ ਕਰ ਸਕਦੇ ਹਾਂ।